ਸਿਟੀ ਕਹਿੰਦੇ ਅੰਮ੍ਰਿਤਸਰ ਸਮਾਰਟ ਸਿਟੀ ਹੈ ਤੇ ਇਦਾਂ ਦੀਆਂ ਥੋੜ੍ਹੀ ਹੁੰਦੀਆਂ ਸਮਾਰਟ।
ਇਹ ਬਰਬਾਦ ਸਿਟੀ ਹੈਗੀ ਜੀ ਉੱਧਰ।
ਮਾਮਲਾ ਕੌਂਸਲਰਾਂ ਦੀਆਂ।
ਆ ਜਦੋਂ ਵੋਟਾਂ ਨਹੀਂ ਪਈਆਂ ਹੁਣ, ਉਦੋਂ ਕਹਿੰਦੇ ਸੀ ਸਾਰੀਆਂ ਗਲੀਆਂ ਬਣਾਓ, ਮੁੜ ਕੇ ਵੜਿਆ ਨਹੀਂ।
ਇੰਨੇ ਵਾਰੀ ਐਮਐਲਏ ਕੋਲ ਗਏ ਆ, ਕਾਗਜ਼ਾਂ 'ਚ ਪਾਸ ਹੈਗੀਆਂ ਨੇ। ਮਾਨ ਸਾਹਿਬ ਜੀ ਕਹਿੰਦੇ ਨੇ ਹਰੇਕ ਕਲੋਨੀ ਦੇ ਵਿੱਚ ਹਰੇਕ ਸੜਕ ਚੰਗੀ ਬਣਦੀ ਨੇ, ਲੇਕਿਨ ਇਹੋ ਜਿਹਾ ਕੁਛ ਨਹੀਂ। ਮਾਨ ਜੀ ਵੀ ਫਰਾਡ ਹੀ ਆ।
ਭਾਈ ਸਕੂਲ ਦੇ ਬੱਚੇ ਬੜੇ ਡਿੱਗਦੇ ਜੀ, ਸੱਟਾਂ ਲੱਗਦੀਆਂ।
ਅੱਛਾ, ਡਿੱਗਦੇ ਆ।
ਹਾਂਜੀ ਹਾਂਜੀ।
ਬਹਿਣਾ ਮਗਰੋਂ ਹੁੰਦਾ, ਪਹਿਲੇ ਤੇ ਟੋਇਆ ਟਿੱਬਿਆਂ ਵਿੱਚ ਟੇ ਟੇ ਖਾ ਖੂ ਕੇ ਫੇਰ ਮੰਦਰ ਪਹੁੰਚਣਾ।
अगर बारिश हो जाए इन केस, तो फिर तो समझ लो कि पैदल जाने वाले भी बुरे फंस जाते हैं।
ਇਹ ਭਾਜੀ ਮੀਂਹ ਆ ਜੇ ਤੇ ਇੱਥੋਂ ਆਟੋ ਨਹੀਂ ਦੇ ਹਿਸਾਬ ਲਾ ਲਓ ਲੰਘਦਾ।
ਸਾਥੀਓ, ਇਸ ਵਕਤ ਮੌਜੂਦ ਹੈਗੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਏਰੀਆ ਹੈਗਾ, ਤੁਸੀਂ ਦੇਖ ਸਕਦੇ ਹੋ ਪ੍ਰੇਮ ਨਗਰ ਸਾਊਥ ਸਿਟੀ ਹੈ, ਜਿੱਥੋਂ ਦੇ ਹਾਲਾਤ ਨੇ ਸੜਕਾਂ ਦੇ। ਲਾਗੇ ਮੰਦਿਰ ਨੇ, ਬੜੇ ਮਸ਼ਹੂਰ ਹਨੂੰਮਾਨ ਮੰਦਿਰ ਹੈ, ਜਿਹੜੇ ਲੋਕ ਵੀ ਆਉਂਦੇ ਜਾਂਦੇ ਨੇ, ਕਿਉਂਕਿ ਇਲਾਕਾ ਜਿਹੜਾ ਹੁਣ ਕਾਫੀ ਬਣਨਾ ਸ਼ੁਰੂ ਹੋ ਗਿਆ, ਕਲੋਨੀਆਂ ਬਣ ਰਹੀਆਂ ਨੇ ਤੇ ਨੇੜੇ ਤੇੜੇ ਦੁਕਾਨ ਵੀ ਕਾਫੀ ਹੈ, ਇੱਥੇ ਵਪਾਰ ਦਾ ਵੀ ਜਿਹੜਾ ਕਾਫੀ ਕੰਮ ਸ਼ੁਰੂ ਹੋ ਚੁੱਕਿਆ, ਲੋਕਾਂ ਦੇ ਵਪਾਰ ਨੇ। ਲੇਕਿਨ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੁਹੱਲੇ ਦੇ ਵਿੱਚ ਕਿਸ ਤਰੀਕੇ ਨਾਲ ਜਿਹੜਾ ਪਾਣੀ ਖੜਾ ਹੈ। ਇਹ ਤੇ ਫਿਲਹਾਲ ਹਜੇ ਮੀਂਹ ਪਿਆ ਨੂੰ ਤਕਰੀਬਨ 2-3 ਦਿਨ ਹੋ ਚੁੱਕੇ ਹੈ, ਤਾਂ ਵੀ ਪਾਣੀ ਦੇ ਢੇਰ ਖੜੇ ਨੇ, ਸੜਕਾਂ ਇੱਥੇ ਟੁੱਟੀਆਂ ਨੇ, ਪਾਣੀ ਦਾ ਕਹਿ ਰਹੇ ਆ ਕਿ ਕੋਈ ਵੀ ਇੱਥੇ ਨਿਕਾਸ ਨਹੀਂ ਹੈਗਾ ਤੇ ਜਿਹੜਾ ਵੀ ਵਿਅਕਤੀ ਆਉਂਦਾ ਹੈ ਜ਼ਰੂਰ ਇੱਥੇ ਡਿੱਗਦਾ ਢਹਿੰਦਾ ਹੈ। ਈ ਰਿਕਸ਼ੇ ਲੋਕ ਕਹਿੰਦੇ ਸਾਡੇ ਪਲਟ ਜਾਂਦੇ ਆ। ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਮੁਹੱਲੇ ਦੇ। ਸੋ ਖਾਸ ਤੌਰ ਤੇ ਉਹ ਲੰਘਣਾ ਹੋਵੇ ਇੱਥੇ ਤੇ ਆ ਪਹਿਲਾਂ ਚਿੱਕੜ ਦੇ ਵਿੱਚ ਤੁਹਾਨੂੰ ਵੜਨਾ ਪਏਗਾ। ਇਹ ਹਾਲਾਤ ਜਿਹੜੇ ਇੱਥੇ ਬਣ ਚੁੱਕੇ ਹੈ। ਸੋ ਅਪੀਲ ਵੀ ਕੀਤੀ ਹੈ ਲੋਕਾਂ ਨੇ, ਲੇਕਿਨ ਸਵਾਲ ਇਹ ਹੈ ਕਿ ਪਿੱਛੇ ਜਦੋਂ ਕੌਂਸਲਰ ਦੀਆਂ ਇਲੈਕਸ਼ਨਾਂ ਸੀਗੀਆਂ, ਵੱਡੇ ਵੱਡੇ ਦਾਅਵੇ ਤੇ ਸਭ ਨੇ ਕੀਤੇ ਸੀਗੇ, ਲੇਕਿਨ ਹੁਣ ਜਦੋਂ ਇਲੈਕਸ਼ਨਾਂ ਗਈਆਂ ਨੂੰ, ਨਤੀਜੇ ਆਇਆਂ ਨੂੰ ਇੰਨੇ ਮਹੀਨੇ ਹੋ ਚੁੱਕੇ ਆ, ਹੁਣ ਉਹ ਸਾਰੇ ਕਿੱਥੇ ਨੇ? ਵੱਡੇ ਸਵਾਲ ਹੈ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਪਾਣੀ ਦੇ ਢੇਰ ਲੱਗੇ ਹੋਏ ਨੇ, ਛੱਪੜ ਲੱਗੇ ਹੋਏ ਨੇ। ਇੱਥੇ ਮੱਛਰ ਵੀ ਓਨਾ ਪੈਦਾ ਹੋ ਰਿਹਾ, ਬਰਸਾਤੀ ਮੌਸਮ ਹੈ, ਲੋਕ ਬਿਮਾਰ ਵੀ ਹੁੰਦੇ ਆ। ਇਹ ਨੇੜੇ ਤੇੜੇ ਹੋਰ ਵੀ ਲੋਕ ਇੱਥੇ ਮੌਜੂਦ ਆ ਜਿਹੜੇ ਹਾਲਾਤ ਦੇਖਦੇ ਹੋਣਗੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਦੁਪਹਿਰ ਦਾ ਸਮਾਂ ਹੈ ਤੇ ਸੁਨਸਾਨ ਪਈ ਹੈ, ਲੇਕਿਨ ਫਿਲਹਾਲ ਜਦੋਂ ਅਸੀਂ ਇੱਥੇ ਪਹੁੰਚੇ ਮੰਦਰ ਦੇ ਦਰਸ਼ਨ ਕਰਨ ਲਈ ਤੇ ਹਾਲਾਤ ਦੇਖ ਕੇ ਜਿਹੜਾ ਕਾਫੀ ਤਰਸ ਆਇਆ। ਭਾਜੀ, ਕੀ ਹਾਲਾਤ ਬਣੇ ਪਏ ਆ? ਉਧਰ ਵੇਖੋ, ਕੈਮਰਾਮੈਨ ਸਾਥ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ। ਉਹ ਜਦੋਂ ਵੀ ਲੋਕਾਂ ਨੇ ਨਿਕਲਣਾ ਪਹਿਲਾਂ ਇਸ ਤਰੀਕੇ ਦੇ ਹਾਲਾਤ ਚੋਂ। ਭਾਜੀ, ਕੀ ਇਹ ਸੜਕਾਂ ਤੁਹਾਡੀਆਂ ਇਦਾਂ ਹੀ ਆ ਸ਼ੁਰੂ ਤੋਂ ਜੀ?
ਉਹ ਭਾਜੀ ਇਦਾਂ ਹੀ ਆ ਜੀ, ਇੱਥੇ ਕੋਈ ਸੁਣਵਾਈ ਨਹੀਂ ਹੈਗੀ,
ਤੇ ਪਿੱਛੇ ਜੇ ਕੌਂਸਲ ਇਲੈਕਸ਼ਨ ਹੋਈਆਂ ਸੀਗੀਆਂ ਆਪਣੀਆਂ, ਕੌਂਸਲਰ ਬਣੇ ਮੁਹੱਲਿਆਂ ਦੇ, ਵਾਰਡਾਂ ਦੇ,
ਕੋਈ ਕਾਉਂਸਲਰ ਵੜਦਾ ਹੀ ਨਹੀਂ ਤੇ
ਇੱਥੇ ਹੁਣ ਤੇ ਮੀਂਹ ਪਿਆ ਨੂੰ ਇੰਨੇ ਦਿਨ ਹੋ ਗਏ ਤਾਂ ਵੀ ਚਿੱਕੜ ਕਹਾਣੀ, ਅੱਗੇ ਵੀ ਉੱਥੇ ਪੁੰਨੂ ਚੌਂਕ ਲਾਗੇ ਸਾਰੇ ਪਾਸੇ ਇਹੀ ਹਾਲ ਹੋਇਆ।
ਇਹੀ ਹਾਲ ਆ ਭਾਜੀ, ਕੋਈ ਸੁਣਵਾਈ ਨਹੀਂ ਹੈਗੀ ਇੱਥੇ। ਇੰਨਾ ਮਾੜਾ ਹਾਲ ਆ, ਰਾਤ ਨੂੰ ਲੰਘਣਾ ਮੁਸ਼ਕਲ ਹੋ ਜਾਂਦਾ। ਕੰਮ ਤੋਂ ਜਦੋਂ ਆਈਦਾ ਰਾਤ ਨੂੰ ਨਾ, ਤਾਂ ਇੰਨਾ ਮਾੜਾ ਹਾਲ ਆ, ਕੋਈ ਹਿਸਾਬ ਨਹੀਂ ਜੀ।
ਆ ਮਾਤਾ ਜੀ ਵੀ ਮੌਜੂਦ ਆ। ਮਾਤਾ ਜੀ, ਇੱਧਰ ਤੁਹਾਡੀ ਸੜਕਾਂ ਕਿਉਂ ਨਹੀਂ ਬਣਦੀਆਂ? ਇੰਨੇ ਚਿਰ ਹੋ ਗਿਆ ਡਿੱਗਦੇ ਢਹਿੰਦੇ ਲੋਕੀ ਸੱਟਾਂ ਲੱਗ।
ਕੋਈ ਐਮਐਲਏ ਵੀ ਨਹੀਂ ਸੁਣਦਾ। ਇੰਨੇ ਵਾਰੀ ਐਮਐਲਏ ਕੋਲ ਗਏ ਆ, ਸਾਡਾ
ਉਹਦਾ ਕਾਰਨ ਕੀ ਆ? ਜਾਓ ਇੱਥੇ ਮਾੜਾ ਜਿਹਾ।
ਕਾਰਨ ਕਹਿ ਦਿੰਦੇ ਜੀ ਅਪਰੂਵਡ ਨਹੀਂ ਹੈਗਾ, ਇਹ ਕੁਛ ਨਹੀਂ ਹੈਗਾ, ਇਹ ਪਹਿਲਾਂ ਹੀ ਕਾਗਜ਼ਾਂ 'ਚ ਪਾਸ ਹੈਗੀਆਂ ਨੇ, ਲੇਕਿਨ ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ ਜੀ।
ਇਹ ਕਹਿੰਦੇ ਮਾਤਾ ਜੀ ਬੱਚੇ ਵੀ ਡਿੱਗਦੇ ਢਹਿੰਦੇ, ਕਹਿੰਦੇ ਸੱਟਾਂ ਲੋਕਾਂ ਦੇ ਲੱਗਦੀਆਂ ਕਹਿੰਦੇ।
ਆ ਤੇ ਡਿੱਗ ਜਾਂਦੇ ਆ, ਤੇ ਡਿੱਗਦੇ
ਡਿੱਗਦੇ ਆ ਜੀ,
ਉਹ ਦੱਸੋ।
ਆ, ਇੱਥੋਂ ਡਿੱਗਦੇ ਆ।
ਵੇਖੋ ਕੀ ਹਾਲ ਹੈ, ਅੱਗੇ ਦੇ ਤੋਂ ਵੀ ਜ਼ਿਆਦਾ ਹਾਲ ਮਾੜਾ ਨੇ।
ਉਹ ਦੇਖੋ, ਉਹ ਦੇਖੋ, ਵੀਰ ਹੋਣੀ ਵੀ ਆ ਰਹੇ ਆ, ਕਿਸ ਤਰੀਕੇ ਦੇ ਹਾਲਾਤ ਆ ਇੱਥੇ। ਤੇ ਤੁਸੀਂ ਦੱਸਿਆ ਹੁੰਦਾ ਐਮਸੀ ਸਾਹਿਬ ਜਿਹੜੇ ਕੌਂਸਲਰ ਸਾਹਿਬ, ਉਹਨਾਂ ਦੇ ਧਿਆਨ 'ਚ ਹੈਗਾ ਮਾਮਲਾ ਕੌਂਸਲਰਾਂ ਦੀਆਂ?
ਆ ਜਦੋਂ ਵੋਟਾਂ ਨਹੀਂ ਪਈਆਂ ਹੁਣ, ਉਦੋਂ ਕਹਿੰਦੇ ਸੀ ਸਾਰੀਆਂ ਗਲੀਆਂ ਬਣਾਓ, ਮੁੜ ਕੇ ਵੜਿਆ ਨਹੀਂ।
ਤੇ ਆਪਣਾ ਕੌਣ ਕੌਂਸਲਰ ਸਾਹਿਬ ਕੌਣ ਨੇ ਇੱਥੋਂ ਦੇ?
ਡਾਕਟਰ ਅਵਤਾਰ, ਡਾਕਟਰ ਅਵਤਾਰ ਜੀ।
ਕੌਣ ਹੈ? ਕੀਤੀ ਗੱਲ ਉਹਨਾਂ ਨੂੰ ਪਤਾ ਸਾਰਾ ਵੈਸੇ ਮਹੱਲੇ ਦੀ ਹਾਲਾਤਾਂ ਦਾ?
ਹਾਂਜੀ ਹਾਂਜੀ, ਪਤਾ ਜੀ, ਪਤਾ ਜੀ।
ਆਹ ਇੱਧਰ ਵੀ ਆ ਬਾਈ ਜੀ ਹੋਣੀ। ਬਾਈ ਜੀ, ਤੁਸੀਂ ਰੋਜ਼ ਜਾਂਦੇ ਇੱਥੇ ਮਹੱਲੇ 'ਚ ਜੀ ਦੁੱਧ ਤੇ ਹਾਲਾਤ ਇੱਥੇ ਹੀ ਹੈ, ਸੜਕਾਂ ਤੇ ਇਦਾਂ ਹੀ ਹੈ।
ਡੇਲੀ ਜੀ ਡੇਲੀ ਆਪਣਾ। ਸੜਕਾਂ ਦੇ ਇਦਾਂ ਹੀ ਹਾਲਾਤ ਆ ਜੀ, ਬਹੁਤ ਮਾੜਾ ਹਾਲ ਹੈ ਜੀ।
ਇਹ ਕਹਿੰਦੇ ਕਿ ਮਤਲਬ ਇੱਥੇ ਮੱਛਰ ਵੀ ਇਕੱਠਾ ਹੁੰਦਾ, ਲੋਕ ਕਹਿੰਦੇ ਬਿਮਾਰੀਆਂ ਬੜੀਆਂ ਲੱਗਦੀਆਂ।
ਬਹੁਤ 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 ਪਰੇਸ਼ਾਨੀ ਹੈ ਭਾਜੀ ਸਾਨੂੰ ਇੱਥੇ ਬਹੁਤ ਜ਼ਿਆਦੀ। ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਨਹੀਂ, ਅੱਗਿਓਂ ਪਿੱਛੋਂ ਸਾਰੀਆਂ ਸੜਕਾਂ ਮਹੱਲੇ ਦਾ ਹੀ ਸਾਰਾ ਇਹੀ ਹਾਲ ਆ।
ਸਾਰੀਆਂ ਸੜਕਾਂ, ਸਾਰੇ ਮੁਹੱਲੇ ਦਾ ਇਹੋ ਹਾਲ ਭਾਜੀ, ਜਿੱਧਰ ਮਰਜ਼ੀ ਆ, ਪਿਛਲੀਆਂ ਗਲੀਆਂ 'ਚ ਵੀ ਜਾ ਕੇ ਵੇਖ ਲਓ, ਇੱਧਰ ਵੀ ਜਾ ਕੇ ਵੇਖ ਲਓ, ਬਹੁਤ ਬੁਰਾ ਹਾਲ ਜੀ।
ਤੇ ਆ ਜਦੋਂ ਹੁਣ ਇੱਥੇ ਪਾਣੀ ਦੇ ਢੇਰ ਲੱਗੇ, ਹੁਣ ਤੇ ਮੀਂਹ ਪਿਆ ਨੂੰ ਕਾਫੀ ਦਿਨ ਹੋ ਗਏ, ਤਾਂ ਵੀ ਢੇਰ ਇਦਾਂ ਹੀ ਪਾਣੀ ਦੇ, ਛੱਪੜ ਲੱਗਾ ਪਾਣੀ ਦਾ,
ਤਾਂ ਵੀ ਢੇਰ ਇਦਾਂ ਹੀ ਲੱਗੇ ਰਹਿੰਦੇ ਭਾਜੀ, 15-15 ਦਿਨ ਨਹੀਂ ਜਾਂਦਾ। ਉਹ ਅੱਗੇ ਜਾ ਕੇ ਵੇਖੋ ਥੋੜਾ, ਉੱਧਰ ਵੀ ਜਾ ਕੇ ਵੇਖੋ, ਬਹੁਤ ਬੁਰਾ ਹਾਲ ਆ।
ਸਾਰੇ ਮਹੱਲੇ 'ਚ ਇਹੀ ਹਾਲ ਆ।
ਸਾਰੇ ਮੁਹੱਲੇ 'ਚ ਇਹੀ ਹਾਲ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਕਿਉਂਕਿ ਉਹ ਤੇ ਕਹਿੰਦੇ ਸੀ ਕਿ ਸਾਰੇ ਕੰਮ ਵਧੀਆ ਕਰਦੇ ਪਏ, ਗੁਰੂ ਨਗਰੀ ਨੂੰ ਸਮਾਰਟ ਸਿਟੀ ਬਣਾਤਾ ਸੀ।
ਭਾਜੀ ਅਸੀਂ ਕਹਿੰਦੇ ਹਾਂ ਵੀ ਸਾਡਾ ਆਹ ਰਸਤੇ ਰੁਸਤੇ ਸਾਫ਼ ਹੋਣ ਤੇ ਜੋ ਸੀਵਰ ਦੀ ਬਲੋਕਿੰਗ ਆ ਉਹ ਵੀ ਸੈਟਿੰਗ ਹੋਵੇ ਇਹਨਾਂ ਦੀ।
ਭਾਜੀ, ਸਮਾਰਟ ਸਿਟੀ ਕਹਿੰਦੇ ਅੰਮ੍ਰਿਤਸਰ ਸਮਾਰਟ ਸਿਟੀ ਆ, ਤੇ ਇਦਾਂ ਦੀਆਂ ਥੋੜੀ ਹੁੰਦੀਆਂ ਸਮਾਰਟ ਸਿਟੀਆਂ।
ਨਹੀਂ ਭਾਜੀ, ਕੋਈ ਸਮਾਰਟ ਸਿਟੀ ਨਹੀਂ ਹੈਗੀ ਇਹਦੇ ਜੀ, ਇਹ ਬਰਬਾਦ ਸਿਟੀ ਹੈਗੀ ਜੀ, ਉੱਧਰ
ਇਹ ਗੱਲ ਹੈ।
ਇਹ ਬਰਬਾਦ ਸਿਟੀ ਜੇ ਭਾਜੀ,
ਸਮਾਰਟ ਸਿਟੀ ਨਹੀਂ ਹੈਗੀ ਜੀ।
ਅੱਛਾ ਜੀ, ਅੱਛਾ, ਬਰਬਾਦ ਸਿਟੀ ਦਾ ਟੈਗ ਹੈ ਉਹਨੂੰ।
ਬਰਬਾਦ ਸਿਟੀ ਦਾ ਟੈਗ ਆਉਂਦਾ ਜੀ।
ਆਹਾ।
ਇੱਧਰ ਤੇ ਜਗ੍ਹਾ ਲੈ ਕੇ ਤੇ ਵੈਸੇ ਤਾਂ ਪਛਤਾਉਂਦੇ ਆ ਜੀ, ਸੱਚ
ਹੂੰ ਹੂੰ
ਭਾਜੀ ਕਰੋੜਾਂ ਰੁਪਈਏ ਲਾ ਕੇ ਬੈਠੇ ਆ ਇਹਨਾਂ ਜਗ੍ਹਾ ਤੇ
ਗੱਲ ਏ।
ਹੂੰ
ਵੀ ਅੱਜ ਵੀ ਹੱਲ ਹੋਊ, ਅੱਜ ਵੀ ਹੱਲ ਹੋਊ, ਕੋਈ ਹੱਲ ਨਹੀਂ ਹੋਇਆ।
ਹੂੰ
ਬਸ ਏਦਾਂ ਲਾਰੇ ਲਾ ਕੇ ਰੱਖ ਦਿੰਦੇ ਆ ਜੀ, ਸੜਕਾਂ ਬਣ ਜਾਣੀਆਂ ਬਣ ਜਾਣੀਆਂ, 3-4 ਸਾਲ ਹੋ ਗਏ ਇਦਾਂ ਦੇ ਇਦਾਂ ਹੀ ਆ ਜੀ ਪਈਆਂ ਜੀ।
ਹੁਣ ਤੇ ਮੰਦਿਰ ਬਣ ਰਹੇ, ਇੰਨੇ ਵਪਾਰ, ਲੋਕਾਂ ਦੀਆਂ ਦੁਕਾਨਾਂ, ਇੰਨਾ ਮਹੱਲੇ ਦਾ ਲੋਕ ਕਹਿੰਦੇ ਵਿਕਾਸ ਬੜਾ, ਪਰ ਇਹ ਜਦੋਂ ਕੌਣ ਆਊਗਾ ਫਿਰ ਇਹੋ ਜਿਹੇ ਹਾਲਾਤਾਂ 'ਚ ਇੱਥੇ?
ਕੋਈ ਵੀ ਨਹੀਂ ਆਏਗਾ ਇੱਧਰ ਜੀ।
ਹੂੰ
ਬੱਚੇ ਜਦੋਂ ਸਕੂਲ ਜਾਂਦੇ ਆ, ਲੰਘਣਾ ਮੁਸ਼ਕਲ ਹੋ ਜਾਂਦਾ ਬੱਚਿਆਂ ਨੂੰ ਜੀ, ਬੜੀ ਪਰੇਸ਼ਾਨੀ ਆ ਜੀ, ਬਹੁਤ ਜ਼ਿਆਦਾ ਜੀ। ਸਾਨੂੰ
ਜੀ ਬਿਲਕੁਲ, ਆ ਤਸਵੀਰਾਂ ਨੇ ਮਹੱਲੇ ਦੀਆਂ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਜਾਂ ਹੁਣ ਨਹੀਂ ਸੁਣ ਲੈਣ ਤੁਹਾਡੀ ਆਵਾਜ਼?
ਪ੍ਰਸ਼ਾਸਨ ਤੋਂ ਇਹੀ ਮੰਗ ਹੈਗੀ ਆ ਤੇ ਵੀ ਸਾਡੀਆਂ ਸੜਕਾਂ ਬਣਾਈਆਂ ਜਾਣ ਤੇ ਕੁਛ ਜਿੱਦਾਂ ਹੁਣ ਮਾਨ ਸਾਹਿਬ ਜੀ ਕਹਿੰਦੇ ਨੇ ਵੀ ਹਰੇਕ ਕਲੋਨੀ ਦੇ ਵਿੱਚ ਹਰੇਕ ਸੜਕ ਚੰਗੀ ਬਣਦੀ ਨੇ, ਲੇਕਿਨ ਇਹੋ ਜਿਹਾ ਕੁਛ ਨਹੀਂ ਮਾਨ ਜੀ, ਵੀ ਫਰੋਡ ਹੀ ਆ ਸਾਡੇ ਭਾਦੇ ਤੇ।
ਹੂੰ
ਸਾਡੇ ਘਰ ਅੱਗੇ ਵੀ ਜਾ ਕੇ ਸੜਕ ਬਣਨ ਵਾਲੀ ਪਈ ਨੇ, ਉਹ ਜਾਈਦਾ MLA ਸਾਹਿਬ ਤੋਂ ਜਾਈਦਾ ਨੇ, ਉਹ ਵੀ ਕਹਿ ਦਿੰਦੇ ਜੀ ਬਣਾ ਦਾਂਗੇ ਬਣਾ ਦਾਂਗੇ ਜੀ, ਤੇ ਕੋਈ ਅਜੇ ਬਣਾਉਣ ਨਹੀਂ ਦਿਆ ਜੀ ਅਜੇ।
ਹੂੰ ਕਹਿ ਸਕਦੇ ਆ ਫਿਰ ਜਿਹੜੇ ਵਿਕਾਸ ਦੀਆਂ ਗੱਲਾਂ ਕਾਗਜ਼ਾਂ 'ਚ ਹੀ ਵਿਕਾਸ ਹੋਈ ਜਾਂਦਾ, ਫਿਰ ਖੋਖਲਾ ਵਿਕਾਸ ਹੈ।
ਇਹ ਖੋਖਲਾ ਵਿਕਾਸ ਹੈ, ਬਿਲਕੁਲ ਸਹੀ ਗੱਲ ਤੁਹਾਡੀ ਜੀ।
ਚਲੋ ਬਿਲਕੁਲ, ਇਹ ਸਾਡਾ ਕੰਮ ਸੀਗਾ ਜਿਹੜਾ ਆਵਾਜ਼ ਬੰਨਣਾ, ਲੇਕਿਨ ਲੋਕ ਅੱਕੇ ਆ ਇੱਥੇ ਜਿਹੜੇ ਆ ਲੋਕ ਕੰਮ ਕਰ ਰਹੇ ਨੇ ਆ, ਕਿਤੇ ਨਾ ਕਿਤੇ ਉਹ ਵੀ ਰੋਜ਼ ਦੇਖਦੇ ਹੋਣਗੇ। ਭਾਜੀ, ਇੱਥੇ ਰੋਜ਼ ਹੀ ਇਹੀ ਹਾਲਾਤ ਹੁੰਦੇ ਜਦੋਂ ਲੋਕ ਨਿਕਲਦੇ ਇੱਥੋਂ?
ਭਾਈ ਸਕੂਲ ਦੇ ਬੱਚੇ ਬੜੇ ਡਿੱਗਦੇ ਜੇ, ਸੱਟਾਂ ਲੱਗਦੀਆਂ।
ਅੱਛਾ, ਡਿੱਗਦੇ ਆ ਬੱਚੇ।
ਹਾਂਜੀ ਹਾਂਜੀ। ਆਹ ਮੱਛਰ ਐਡਾ ਐਡਾ ਮੋਟਾ ਰਾਤ ਨੂੰ ਭਾਜੀ ਲੜਦਾ ਵਾ, ਬਹੁਤ ਬੁਰੇ ਹਾਲਤ ਹੈ ਜੀ।
ਇਹਦੇ ਫਿਰ ਬਿਮਾਰੀਆਂ ਨੂੰ ਸੱਦੇ ਆ, ਫਿਰ ਸਿਵਲ ਹਸਪਤਾਲਾਂ 'ਚ ਇਲਾਜ ਵੀ ਫਿਰ ਆਪ ਹੀ ਕਰਾਉਣਾ ਪੈਣਾ ਜਾ ਜਾ ਕੇ ਰੋਜ਼।
ਬੜੀਆਂ ਬਿਮਾਰੀਆਂ ਮਹਾਰਾਜ ਲੱਗੇ। ਹਾਂ, ਮੱਛਰ ਮਹਾਰਾਜ ਭਾਵੇਂ ਜੋ ਜਿਹੜੀ ਮਰਜ਼ੀ ਮਸ਼ੀਨ ਲਾ ਲਓ, ਮੱਛਰ ਘਟਦਾ ਹੀ ਨਹੀਂ ਪਿਆ, ਐਡਾ ਐਡਾ ਮੋਟਾ ਮੱਛਰ ਹੈ ਜੀ।
ਹੂੰ ਹੂੰ ਫਿਰ ਇਲਾਜ ਕਰਾਉਣ ਜਾਣਾ ਸਿਵਲ ਹਸਪਤਾਲਾਂ ਦੇ ਵਿੱਚ, ਉੱਥੇ ਵੀ ਸਹੂਲਤਾਂ ਨਹੀਂ ਮਿਲਣੀਆਂ ਮੈਨੂੰ ਲੱਗਦਾ ਜੋ ਹਾਲਾਤ ਹੋ ਗਏ ਆ।
ਹਾਂਜੀ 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 ਹਾਂਜੀ। ਸਰ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਵੀ ਇਹਦਾ ਸੁਧਾਰ ਕੀਤਾ ਜਾਏ, ਪਾਣੀ ਕਿਤੇ ਵੀ ਨਾ ਖਲੋਵੇ। ਹਾਂਜੀ।
ਇਹ ਜ਼ਰੂਰ ਆਪਾਂ ਕਹਿ ਤਾਂ ਦਿੰਦੇ ਆ, ਲੇਕਿਨ ਹਾਲਾਤ ਤੁਸੀਂ ਦੇਖੋ ਮੁਹੱਲੇ ਦੇ ਕਿਸ ਤਰੀਕੇ ਦੇ ਆ। ਫਿਰ ਜਦੋਂ ਸਿਵਲ ਹਸਪਤਾਲਾਂ 'ਚ ਜਾਣਗੇ ਇਲਾਜ ਲਈ, ਸਰਕਾਰੀ ਹਸਪਤਾਲਾਂ 'ਚ ਜਾਣਗੇ, ਉੱਥੋਂ ਦੇ ਹਾਲਾਤ ਵੀ ਸਾਰੇ ਲੋਕ ਜਾਣਦੇ ਹੀ ਆ। ਲੇਕਿਨ ਬਹੁਤ ਵੱਡੇ ਸਵਾਲ ਹੈ ਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਅਸੀਂ ਬਹੁਤ ਵੱਡੇ ਦਾਅਵੇ ਕਰ ਦਿੰਦੇ ਆ, ਤੇ ਜੇਕਰ ਉਹ ਜਿਹੜੇ ਵਾਅਦੇ ਨੇ, ਜਿਹੜੀਆਂ ਗਰੰਟੀਆਂ ਨੇ, ਉਹ ਪੂਰੀਆਂ ਹੀ ਨਹੀਂ ਕਰਦੀਆਂ, ਤੇ ਕਿਉਂ ਲੋਕਾਂ ਦੇ ਨਾਲ ਇਸ ਤਰੀਕੇ ਨਾਲ ਧੋਖਾ ਕੀਤਾ ਜਾਂਦਾ? ਇਹ ਨੇੜੇ ਮੰਦਿਰ ਹੈ, ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਖਾਸ ਤੌਰ ਤੇ ਮੰਦਿਰ ਕਾਰਨ ਇਹ ਜਿਹੜੀ ਦਿੱਕਤ ਆਉਂਦੀ ਹੈ, ਕਿਉਂਕਿ ਸ਼ਰਧਾਲੂ ਆਉਂਦੇ ਨੇ ਵੱਡੀ ਗਿਣਤੀ ਦੇ ਵਿੱਚ, ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਉੱਧਰ ਤੁਸੀਂ ਦੇਖੋ ਗੱਡੀਆਂ ਆ ਰਹੀਆਂ ਨੇ, ਇਹ ਕਿਸ ਤਰੀਕੇ ਨਾਲ ਮੈਨੂੰ ਲੱਗਦਾ ਕੋਈ ਨਵੀਂ ਗੱਡੀ ਲੈ ਕੇ ਆਵੇ ਤੇ ਉਹਨਾਂ ਦੇ ਵੈਸੇ ਇੱਥੇ ਕਬਾੜਾ ਹੀ ਹੋ ਜਾਏ, ਜਿਸ ਤਰੀਕੇ ਦੇ ਹਾਲਾਤ ਹੈ। ਤੋਂ ਬੜੀ ਵੱਡੀ ਜਿਹੜੀ ਇਹ ਦਿੱਕਤ ਹੈਗੀ ਹੈ ਮੁਹੱਲੇ ਦੀ, ਕਿਤੇ ਨਾ ਕਿਤੇ ਪਾਣੀ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ, ਕੌਂਸਲਰ ਸਾਹਿਬ ਜਿਹੜੇ ਨੇ ਇਸ ਮੁਹੱਲੇ ਦੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਦੇ ਹਾਲਾਤ ਨੇ ਸੜਕਾਂ ਦੇ। ਸੋ ਬਿਲਕੁਲ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਮੁਹੱਲੇ ਦੀਆਂ, ਜਿਸ ਤਰੀਕੇ ਦੀਆਂ ਇੱਥੇ ਤਸਵੀਰਾਂ ਸਾਹਮਣੇ ਆਈਆਂ ਨੇ, ਲੋਕਾਂ ਨੇ ਆਪਣੇ ਜਿਹੜਾ ਦੁੱਖ ਜ਼ਾਹਰ ਕੀਤਾ ਹੈ।
ਹਾਂਜੀ, ਅਸੀਂ ਹਰੀਪੁਰੇ ਮੰਦਿਰ ਆਉਂਦੇ ਹਾਂ, ਬਾਲਾ ਜੀ ਦੇ ਮੰਦਿਰ ਆਉਂਦੇ ਹਾਂ, ਲੇਕਿਨ ਤੇ ਸੜਕਾਂ ਇੰਨੀਆਂ ਖਰਾਬ ਹੈ, ਜੇ ਬਾਰਿਸ਼ ਆ ਜਾਵੇ ਤੇ ਫਿਰ ਤੇ ਲੰਘਣਾ ਹੀ ਬਹੁਤ ਮੁਸ਼ਕਲ ਹੋ ਜਾਂਦਾ। ਐਕਟਿਵਾ 'ਤੇ ਆਉਣਾ ਹੋਵੇ, ਮੋਟਰਸਾਈਕਲ 'ਤੇ ਆਉਣਾ ਹੋਵੇ, ਉਹ ਤਾਂ ਬਹੁਤ ਬੁਰਾ ਹਾਲ ਹੈ। ਬਹਿਣਾ ਮਗਰੋਂ ਹੁੰਦਾ, ਪੱਲੇ ਤੇ ਟੋਇਆ ਟਿੱਬਿਆਂ ਵਿੱਚ ਟੇ ਟੇ ਖਾ ਖੂ ਕੇ ਫੇਰ ਮੰਦਿਰ ਪਹੁੰਚਣਾ ਹੁੰਦਾ।
ਇੰਨਾ ਮਸ਼ਹੂਰ ਮੰਦਰ ਦਾ ਬਾਲਾ ਜੀ ਦਾ, ਲੱਗਦਾ ਨਹੀਂ ਲਾਗੇ ਕੋਈ ਕਰਨਾ ਚਾਹੀਦਾ ਸੁਧਾਰ ਇਹਨਾਂ?
ਬਹੁਤ ਹਾਂਜੀ, ਜ਼ਰੂਰ ਕਰਨਾ ਚਾਹੀਦਾ। ਜਿਵੇਂ ਬਾਲਾ ਜੀ ਦੀ ਇੰਨੀ ਮੰਨਤਾ, ਮਹਿੰਦੀਪੁਰ ਬਾਲਾ ਜੀ ਦਾ ਪੂਰਾ ਸਰੂਪ ਬਣਿਆ ਹੋਇਆ ਬਾਲਾ ਜੀ ਦਾ, ਇੱਥੇ ਜੰਗਲ ਵਿੱਚ ਮੰਗਲ ਬਣਾ ਦਿੱਤਾ ਹੋਇਆ, ਪਰ ਇਹਨਾਂ ਨੂੰ ਚਾਹੀਦਾ ਕਿ ਸੜਕਾਂ ਵੀ ਸਹੀ ਕਰਨ, ਜਿਹੜੀ ਇੰਨੀ ਦੂਰੋਂ ਸੰਗਤ ਆਉਂਦੀ ਹੈ ਉਹਨਾਂ ਨੂੰ ਕੋਈ ਮੁਸ਼ਕਲ ਨਾ ਹੋਏ। ਅਸੀਂ ਤਾਂ ਇਹੀ ਕਹਿੰਦੇ ਜੇ ਇਹਨਾਂ ਨੇ ਉਹ ਸੜਕਾਂ ਨਹੀਂ ਸਹੀ ਕਰਨੀਆਂ, ਇਹ ਸੁਧਾਰ ਨਹੀਂ ਕਰਨਾ, ਫਿਰ ਸਾਡੇ ਇੱਥੋਂ ਦੀ ਕਲੋਨੀ ਵਾਲੇ ਕੋਈ ਇਹਨਾਂ ਨੂੰ ਵੋਟਾਂ ਨਹੀਂ ਪਾਉਣਗੇ, ਫਿਰ ਨਾ ਕਿਉਂ।
ਉਹ ਵੀ ਕਹਿੰਦੇ ਅੰਮ੍ਰਿਤਸਰ ਸਮਾਰਟ ਸਿਟੀ, ਸਾਰਾ ਹੀ ਅੰਮ੍ਰਿਤਸਰ ਬੜਾ ਸੋਹਣਾ ਬਣ ਗਿਆ, ਕਹਿੰਦੇ ਪੂਰਾ ਸੁਧਾਰ ਹੋ ਰਿਹਾ।
ਜਿਹੜੇ ਕਹਿਣ ਡੇ ਉਹਨਾਂ ਨੂੰ ਤੁਸੀਂ ਸਾਡੇ ਸਾਹਮਣੇ ਲੈ ਕੇ ਆਓ, ਉਹਨਾਂ ਨੂੰ ਇਹ ਟੋਇਆ ਟਿੱਬਿਆਂ ਵਿੱਚ ਲੈ ਕੇ ਜਾਈਏ ਤੇ ਪਤਾ ਲੱਗੇ ਕਿ ਸੁਧਾਰ ਹੋਇਆ ਕਿ ਨਹੀਂ ਹੋਇਆ। ਕਹਿਣ ਦੀ ਗੱਲ ਹੋਰ ਹੁੰਦੀ ਹੈ, ਦੇਖਣ ਦੀ ਗੱਲ ਹੋਰ ਹੁੰਦੀ ਹੈ। ਕਹਿਣਾ ਤੇ ਸੁਣਨਾ ਬਹੁਤ ਫਰਕ ਹੁੰਦਾ। ਉਹਨਾਂ ਕੋਲ ਆ ਕੇ ਦੇਖੋ, ਫਿਰ ਪਤਾ ਚੱਲੇਗਾ ਕਿ ਇਹ ਸੁਧਾਰ ਹੋਇਆ ਕਿ ਨਹੀਂ ਹੋਇਆ।